ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸੱਚ ਦਾ ਪੁਜਾਰੀ। ਆ ਇੱਕ ਜੀਵਨੀ ਹੈ, ਹਰਭਜਨ ਸਿੰਘ ਹੁੰਦਲ ਇਹਦੇ ਲੇਖਕ ਹਨ। ਆ ਜੀਵਨੀ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਬਾਰੇ ਦੱਸੀ ਗਈ ਸੀ। ਇਹਦੇ ਕੁਝ ਵਿਸ਼ਾ, ਕੁਝ ਹਿੱਸਾ ਮੈਂ ਤੁਹਾਨੂੰ ਸਾਰਿਆਂ ਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ, ਕੁਝ ਹੋਰ ਅੱਜ ਦੀ ਕੱਖਿਆ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸੂੰਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸੱਚ ਦਾ ਪੁਜਾਰੀ। ਇੱਕ ਇੱਕ ਵਾਰੀ ਮਹਾਤਮਾ ਗਾਂਧੀ ਜੀ ਨੂੰ ਖਾਣ ਲਈ ਘਰੋਂ ਕੁਝ ਮਠਾਈ ਮਿਲੀ। ਉਹਨਾਂ ਦੀ ਮਾਤਾ ਜੀ ਨੇ ਉਹਨਾਂ ਨੂੰ ਖਾਣ ਲਈ ਕੁਝ ਮਠਾਈ ਦਿੱਤੀ ਸੀ। ਮੋਹਨਦਾਸ ਨੇ ਕੁਝ ਮਠਾਈ ਆਪਣੇ ਮਿੱਤਰ ਉੱਕਾ ਨੂੰ ਦੇ ਦਿੱਤੀ। ਬਈ ਉਹਨਾਂ ਦੇ ਮਿੱਤਰ ਘੱਟ ਸੀ, ਤੁਸੀਂ ਜਾਣਦੇ ਹੋ, ਪਰ ਉਹਨਾਂ ਦੇ ਘਰ ਸਫਾਈ ਕਰਨ ਵਾਲਾ ਮਿੱਤ ਉੱਕਾ ਨਾਲ ਉਹਨਾਂ ਦੀ ਚੰਗੀ ਦੋਸਤੀ ਸੀ। ਕਿਹੜੀ? ਮਹਾਤਮਾ ਗਾਂਧੀ ਜੀ ਦੀ। ਤੋ ਇੱਕ ਵਾਰੀ ਉਹ ਉਹਨੂੰ ਖਾਣ ਨੂੰ ਘਰੋਂ ਕੁਝ ਮਿਠਾਈ ਮਿਲੀ। ਮੋਹਨਦਾਸ ਨੇ ਕੁਝ ਮਿਠਾਈ ਆਪਣੇ ਮਿੱਤਰ ਉੱਕਾ ਨੂੰ ਦੇ ਦਿੱਤੀ। ਜਦੋਂ ਉਹਨਾਂ ਦੀ ਮਾਤਾ ਜੀ ਨੂੰ ਆਹ ਗੱਲ ਪਤਾ ਲੱਗਿਆ ਸੀ, ਉਹਨਾਂ ਨੂੰ ਬਹੁਤ ਬੁਰੀ ਲੱਗੀ। ਜਦੋਂ ਉਹਨਾਂ ਦੀ ਮਾਤਾ ਨੂੰ ਆਹ ਗੱਲ ਪਤਾ ਲੱਗੀ ਕਿ ਮੋਹਨਦਾਸ ਨੇ ਕੁਝ ਮਿਠਾਈ ਉੱਕਾ ਨੂੰ ਦੇ ਦਿੱਤੀ, ਤਾਂ ਉਹਨਾਂ ਨੂੰ ਬਹੁਤ ਗੱਲ ਬਹੁਤ ਬੁਰੀ ਲੱਗੀ, ਚੰਗੀ ਨਹੀਂ ਲੱਗੀ। ਮਾਤਾ ਜੀ ਜਾਣਦੇ ਸਨ, ਉਹਨਾਂ ਨੂੰ ਇਹ ਮਾਲੂਮ ਸੀ ਕਿ ਰਿਵਾਜ ਅਨੁਸਾਰ ਮੋਹਨਦਾਸ ਭਿੱਟਿਆ ਗਿਆ ਹੈ। ਉਹ ਜਾਣਦੇ ਸੀ ਕਿ ਰਿਵਾਜ ਅਨੁਸਾਰ ਸਾਡਾ ਮੋਹਨਦਾਸ ਉਹ ਭਿੱਟਿਆ ਗਿਆ ਹੈ। ਉਹਨਾਂ ਨੇ ਪੁੱਤਰ ਨੂੰ ਨਹਾਉਣ ਲਈ ਕਿਹਾ। ਉਹਨਾਂ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੁਸੀਂ ਨਹਾ ਲਓ। ਜਦੋਂ ਉਹਨੂੰ ਪਤਾ ਲੱਗਾ ਉਹਨਾਂ ਨੂੰ ਮਿਠਾਈ ਫੜਾਈ ਸੀ, ਤਾਂ ਉਹਨਾਂ ਨੂੰ ਮਾਲੂਮ ਹੋਇਆ ਸੀ ਇਹ ਭਿੱਟਿਆ। ਉਹਨਾਂ ਆਪਣੇ ਪੁੱਤਰ ਦਾ ਪੁੱਤਰ, ਤੁਸੀਂ ਨਹਾ ਲਓ। ਪਰ ਮੋਹਨਦਾਸ ਨੇ ਉੱਤਰ ਦਿੱਤਾ ਆਪਣੀ ਮਾਤਾ ਨੂੰ, ਕੀ ਕਿਹਾ ਸੀ? ਮੈਂ ਸਵੇਰੇ ਹੀ ਨਹਾ ਆਇਆ ਸੀ, ਨਹਾ ਚੁੱਕਾ ਹਾਂ। ਉਹ ਕਿ ਮੈਂ ਨਹਾ ਚੁੱਕਾ ਹਾਂ। ਤਾਂ ਉਹਨਾਂ ਕਿ ਮੈਂ ਸਵੇਰੇ ਨਹਾ ਚੁੱਕਾ ਹਾਂ, ਤਾਂ ਫਿਰ ਦੁਬਾਰਾ ਨਹਾਉਣ ਦੀ ਕੀ ਲੋੜ ਹੈ? ਉਹਨਾਂ ਨੇ ਕਿਹਾ ਕਿ ਸਵੇਰੇ ਨਹਾ ਚੁੱਕਾ ਹਾਂ, ਦੁਬਾਰਾ ਨਹੀਂ ਨਹਾਵਾਂਗਾ। ਉਹਨਾਂ ਨੇ ਆਪਣੀ ਮਾਂ ਨੂੰ ਆਹ ਗੱਲ ਦੱਸੀ। ਮਾਤਾ ਜੀ ਚਾਹੁੰਦੀ ਸੀ ਮੋਹਨਦਾਸ ਛੂਤ ਅਛੂਤ ਮਿੱਤਰ ਦੀ ਦੋਸਤੀ ਨੂੰ ਛੱਡ ਦੇਵੇ। ਉਹਨਾਂ ਕੀ ਅਛੂਤ ਦੀ ਮਾਤਾ ਜੀ ਕੀ ਚਾਹੁੰਦੀ ਸੀ ਕਿ ਮੋਹਨਦਾਸ ਅਛੂਤ ਮਿੱਤਰ ਦੀ ਦੋਸਤੀ ਨੂੰ ਛੱਡ ਦੇ। ਅਛੂਤ ਮਿੱਤਰ ਕਿਹੜਾ? ਉੱਕਾ ਦੀ ਦੋਸਤੀ ਨੂੰ ਛੱਡ ਦੇਵੇ। ਪਰ ਬਾਲ ਮੋਹਨਦਾਸ ਛੂਆ ਛੂਤ ਨੂੰ ਨਹੀਂ ਮੰਨਦੇ ਨੂੰ ਮੰਨਦੇ ਨਹੀਂ ਮੰਨਦੇ ਸਨ। ਮੋਹਨਦਾਸ ਛੂਆ ਛੂਤ ਨੂੰ ਨਹੀਂ ਛੂਆ ਛੂਤ ਨੂੰ ਨਹੀਂ ਮੰਨਦੇ ਸਨ ਨਹੀਂ ਮੰਨਦੇ ਸਨ। ਜਦੋਂ ਉਹਨਾਂ ਨੇ ਦਸਵੀਂ ਪਾਸ ਕਰ ਲਈ ਤਾਂ ਘਰਦਿਆਂ ਨੇ ਅੱਗੇ ਪੜ੍ਹਨ ਲਈ ਆਪ ਨੂੰ ਵਲਾਇਤ ਭੇਜਣ ਦੀ ਸਲਾਹ ਬਣਾਈ। ਉਹਨਾਂ ਵੀ ਕਿ ਇਹਨਾਂ ਨੂੰ ਪੜ੍ਹਾਈ ਲਈ ਉਹ ਮੋਹਨਦਾਸ ਸੀ ਸਾਡੇ ਮੋਹਨਦਾਸ ਜੀ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਛੂਆਛੂਤ ਨੂੰ ਨਹੀਂ ਮੰਨਦੇ ਸੀ। ਜਦੋਂ ਉਹਨਾਂ ਦਸਵੀਂ ਦੀ ਪੜ੍ਹਾਈ ਪੂਰੀ ਕਰ ਲਿੱਤੀ ਸੀ ਤਾਂ ਉਹਨਾਂ ਦੇ ਘਰ ਵਾਲਿਆਂ ਨੂੰ ਅੱਗੇ ਪੜ੍ਹਨ ਲਈ ਵਲਾਇਤ ਭੇਜਣ ਦਾ ਫੈਸਲਾ ਕੀਤਾ, ਵਲਾਇਤ ਦੀ ਸਲਾਹ ਬਣਾਈ ਸੀ। ਉਸ ਸਮੇਂ ਬਹੁਤ ਘੱਟ ਲੜਕੇ ਹੀ ਉਚੇਰੀ ਪੜ੍ਹਾਈ ਲਈ ਵਲਾਇਤ ਜਾਂਦੇ ਹਨ ਸਨ। ਉੱਚੇ ਘਰਾਣੇ ਵਾਲਿਆਂ ਨੂੰ ਹੀ, ਜੋ ਜਿਹੜੇ ਉੱਚੇ ਘਰਾਣਿਆਂ ਵਾਲੇ ਲੋਕੀ ਸੀ, ਉਹਨਾਂ ਨੂੰ ਇਹ ਭਰਮ ਹੁੰਦਾ ਸੀ ਕਿ ਸਮੁੰਦਰੀ ਜਹਾਜ਼ ਵਿੱਚ ਛੂਤ ਅਛੂਤ ਸਭ ਬਰਾਬਰ ਹੁੰਦੇ ਹਨ, ਬਈ ਇੱਥੇ ਛੂਤ ਵੀ ਅਛੂਤ ਵੀ ਇੱਕੋ ਥਾਂ 'ਤੇ ਬੈਠਦੇ ਹਨ, ਸਭ ਨੂੰ ਬਰਾਬਰ ਮੰਨਿਆ ਜਾਂਦਾ ਸੀ। ਸਭ ਨੂੰ ਇੱਕ ਹੀ ਇੱਕੋ ਰਸੋਈ ਖਾਣਾ, ਇੱਕੋ ਰਸੋਈ ਦਾ ਖਾਣਾ, ਇੱਕੋ ਰਸੋਈ ਵਿੱਚ ਇੱਕੋ ਰਸੋਈ ਦਾ ਵਿੱਚ ਖਾਣਾ ਮਿਲਦਾ ਹੈ, ਇੱਕੋ ਰਸੋਈ ਵਿੱਚ ਖਾਣ ਨੂੰ ਖਾਣਾ ਮਿਲਦਾ ਹੈ। ਆਹ ਗੱਲ ਉਹਨਾਂ ਨੇ ਘਰ ਵਾਲਿਆਂ ਨੂੰ ਪਤਾ ਚੱਲਿਆ ਸੀ। ਇਹਦੇ ਬਾਅਦ ਕੀ ਹੋਇਆ ਸੀ, ਉਹਦੇ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ ਕਿ ਇੱਥੇ ਕੀ ਹੋਇਆ ਸੀ। ਬਈ ਤੁਸੀਂ ਜਾਣਦੇ ਹੋ ਮਹਾਤਮਾ ਗਾਂਧੀ ਸਾਡੇ ਰਾਸ਼ਟਰਪਿਤਾ ਸੀ। ਉਹਨਾਂ ਨੂੰ ਦੇਸ਼ ਦੀ ਆਜ਼ਾਦੀ ਲਈ ਆਪਣੇ ਬਿਨਾਂ ਹਥਿਆਰਾਂ ਦੇ ਨਾਲ ਸਾਨੂੰ ਆਜ਼ਾਦੀ ਦਿਲਾਈ ਸੀ। ਸਾਨੂੰ ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖਣਾ ਚਾਹੀਦਾ ਸੀ। ਵੇਖੋ, ਇਹਦੇ ਦੇ ਬਾਅਦ ਉਹਨਾਂ ਨੇ ਕੀ ਵੀ ਪੜ੍ਹਨ ਲਈ ਮੈਂ ਤੁਹਾਨੂੰ ਦੱਸਿਆ ਸੀ ਕਿ ਵਿਲਾਇਤ ਭੇਜਿਆ ਗਿਆ ਹੈ। ਤੋ ਇੱਕੋ ਅੱਗੇ ਵੀ ਸਭ ਨੂੰ ਇੱਕੋ ਰਸੋਈ ਇੱਕੋ ਰਸੋਈ ਵਿੱਚੋਂ ਇੱਕੋ ਰਸੋਈ ਵਿੱਚੋਂ ਖਾਣਾ ਮਿਲਦਾ ਸੀ, ਵਿੱਚ ਖਾਣਾ ਮਿਲਦਾ ਸੀ। ਇਹਦੇ ਬਾਅਦ ਕੀ ਹੋਇਆ ਸੀ, ਮੈਂ ਤੁਹਾਨੂੰ ਸਾਰਿਆਂ ਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।